ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਕਿਸੇ ਨੂੰ ਸਲਾਹ ਦੇਣ ਦੀ ਬਜਾਏ ਲੋੜਵੰਦ ਲੋਕਾਂ ਦੀ ਮਦਦ ਕਰਨਾ ਬਿਹਤਰ ਹੈ, ਕਿਉਂਕਿ ਤੁਹਾਡੀ ਦਿੱਤੀ ਸਲਾਹ ਗਲਤ ਹੋ ਸਕਦੀ ਹੈ, ਪਰ ਤੁਹਾਡਾ ਦਿੱਤਾ ਸਾਥ ਕਦੀ ਗਲਤ ਨਹੀਂ ਹੋ ਸਕਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਬੀ ਐਸ ਢਿੱਲੋਂ। ਅੱਜ ਦੀ ਕਹਾਣੀ ਇੱਕ ਸੇਠ ਜੀ ਦੀ ਕਹਾਣੀ ਹੈ ਜੋ ਪੰਛੀਆਂ ਤੇ ਜਾਨਵਰਾਂ ਨੂੰ ਪਾਲਣ ਦਾ ਬੜਾ ਹੀ ਸ਼ੌਕੀਨ ਸੀ। ਉਸਨੇ ਘਰ ਦੇ ਵਿੱਚ ਇੱਕ ਤੋਤਾ, ਇੱਕ ਕੁੱਕੜ ਅਤੇ ਇੱਕ ਬੱਕਰਾ ਰੱਖਿਆ ਹੋਇਆ ਸੀ। ਉਹਨਾਂ ਦੇ ਘਰ ਦੇ ਵਿੱਚ ਪਤਾ ਨਹੀਂ ਕਿਤੋਂ ਇੱਕ ਚੂਹਾ ਆ ਗਿਆ ਸੀ। ਬਸ ਉਹ ਚੂਹਾ ਸਾਰੀ ਸਮੱਸਿਆ ਦੀ ਜੜ੍ਹ ਸੀ। ਸੇਠਾਣੀ ਜੀ ਨੂੰ ਇਸ ਗੱਲ ਦਾ ਬੜਾ ਫਿਕਰ ਰਹਿੰਦਾ ਸੀ ਕਿ ਘਰ ਦੇ ਵਿੱਚ ਇੱਕ ਚੂਹਾ ਆ ਗਿਆ ਹੈ ਜੋ ਕੱਪੜਿਆਂ ਨੂੰ ਕੁਤਰ ਜਾਂਦਾ ਹੈ। ਇੱਕ ਦਿਨ ਦੀਵਾਲੀ ਦਾ ਤਿਉਹਾਰ ਸੀ। ਸੇਠ ਜੀ ਆਪਣੀ ਮੈਡਮ ਦੇ ਲਈ ਇੱਕ ਚੰਗੀ ਜਿਹੀ ਸਾੜੀ ਲੈ ਕੇ ਆਏ, ਪਰ ਚੂਹੇ ਨੇ ਆਪਣੀ ਆਦਤ ਦੇ ਅਨੁਸਾਰ ਆਪਣਾ ਕੰਮ ਕਰ ਦਿੱਤਾ। ਸਾੜੀ ਦੇ ਵਿੱਚ ਇੱਕ ਵੱਡਾ ਸਾਰਾ ਮੋਰਾ ਕਰ ਦਿੱਤਾ। ਜਦੋਂ ਸੇਠਾਣੀ ਜੀ ਨੇ ਆਪਣੀ ਨਵੀਂ ਸਾੜੀ ਦੇਖੀ ਤਾਂ ਉਹ ਬੜੇ ਗੁੱਸੇ ਦੇ ਵਿੱਚ ਆ ਗਈ ਅਤੇ ਸੇਠ ਜੀ ਨੂੰ ਇਸ ਚੂਹੇ ਨੂੰ ਪਕੜਨ ਦੇ ਲਈ ਕਿਹਾ। ਸੇਠ ਨੂੰ ਸੇਠਾਣੀ ਦੀ ਗੱਲ ਮੰਨਣੀ ਪੈਣੀ ਸੀ। ਸੇਠ ਜੀ ਸ਼ਾਮ ਨੂੰ ਹੀ ਚੂਹੇ ਦਾ ਪਿੰਜਰਾ ਲੈ ਆਏ। ਹੁਣ ਉਹ ਚੂਹਾ ਸੀ, ਉਹ ਡਰਨ ਲੱਗ ਗਿਆ ਕਿ ਹੁਣ ਮੈਂ ਇਸ ਪਿੰਜਰੇ ਦੇ ਵਿੱਚ ਕੈਦ ਹੋ ਜਾਊਂਗਾ ਅਤੇ ਉਹ ਮੈਨੂੰ ਇੱਥੋਂ ਕਿਤੇ ਦੂਰ ਛੱਡ ਆਉਣਗੇ ਜਾਂ ਮੈਨੂੰ ਮਾਰ ਦੇਣਗੇ। ਹੁਣ ਤੱਕ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਆਹ ਪਿੰਜਰੇ ਕਾਰਨ ਸਭ ਕੁਝ ਗਲਤ ਹੋ ਜਾਵੇਗਾ। ਚੂਹਾ ਵਿਚਾਰਾ ਤੋਤੇ ਦੇ ਕੋਲ ਗਿਆ ਤੇ ਕਿਹਾ, ਮੇਰੀ ਮਦਦ ਕਰੋ, ਮੈਨੂੰ ਫੜਨ ਦੇ ਲਈ ਨਾ ਸੇਠ ਜੀ ਇੱਕ ਚੂਹੇਦਾਨੀ ਲੈ ਆਏ, ਇੱਕ ਪਿੰਜਰਾ ਲੈ ਆਏ ਨੇ। ਤੋਤੇ ਨੇ ਅੱਗੋਂ ਕਿਹਾ, ਮੈਂ ਤੇਰੀ ਮਦਦ ਕਿਉਂ ਕਰਾਂ? ਚੂਹੇ ਨੇ ਕਿਹਾ, ਯਾਰ ਚੂਹੇਦਾਨੀ ਆ ਗਈ ਹੈ, ਉਹ ਮੈਨੂੰ ਉਸ ਵਿੱਚ ਫੜ ਕੇ ਲੈ ਜਾਣਗੇ। ਤੋਤੇ ਨੇ ਅੱਗੋਂ ਕਿਹਾ ਕਿ ਇਸ ਚੂਹੇਦਾਨੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂਗਾ, ਮੈਂ ਤੇਰੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਨਹੀਂ ਕਰ ਸਕਦਾ। ਤੋਤੇ ਤੋਂ ਨਿਰਾਸ਼ ਹੋ ਕੇ ਉਹ ਵਿਚਾਰਾ ਚੂਹਾ ਮੁਰਗੇ ਦੇ ਕੋਲ ਗਿਆ ਅਤੇ ਉਸ ਨੂੰ ਉਸ ਦੀ ਮਦਦ ਕਰਨ ਦੇ ਲਈ ਕਿਹਾ। ਫਿਰ ਮੁਰਗੇ ਨੇ ਕਿਹਾ, ਭਾਈ ਮੈਨੂੰ ਇਸ ਨਾਲ ਕੀ ਲੈਣਾ ਦੇਣਾ ਹੈ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਫਿਰ ਚੂਹਾ ਬੱਕਰੇ ਦੇ ਕੋਲ ਗਿਆ ਅਤੇ ਬੱਕਰੇ ਨੇ ਵੀ ਬਸ ਆਹੀ ਗੱਲ ਕਹੀ। ਗਰੀਬ ਚੂਹੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਕਰੇ ਤੇ ਕੀ ਕਰੇ ਤੇ ਮੇਰਾ ਹੁਣ ਬਣੇਗਾ ਕੀ। ਸੇਠਾਣੀ ਜੀ ਰਾਤ ਦੀ ਉਡੀਕ ਕਰ ਰਹੇ ਸਨ ਕਿ ਇੱਕ ਵਾਰ ਚੂਹਾ ਇਸ ਚੂਹੇਦਾਨੀ ਦੇ ਵਿੱਚ ਫਸ ਜਾਵੇ, ਫਿਰ ਉਸ ਨੂੰ ਦੱਸੂਗੀ ਕਿ ਕੀ ਭਾਅ ਬੀਤਦੀ ਹੈ। ਜਦੋਂ ਰਾਤ ਹੋਈ ਤਾਂ ਇੱਕ ਜ਼ੋਰ ਦੀ ਆਵਾਜ਼ ਆਈ ਅਤੇ ਸੇਠਾਣੀ ਨੂੰ ਪਤਾ ਲੱਗ ਗਿਆ ਕਿ ਚੂਹੇਦਾਨੀ ਦੇ ਵਿੱਚ ਚੂਹਾ ਫਸ ਗਿਆ ਅਤੇ ਉਹ ਉੱਠ ਕੇ ਚੂਹੇਦਾਨੀ ਦੇ ਕੋਲ ਪਹੁੰਚ ਗਈ ਅਤੇ ਦੇਖਿਆ ਕਿ ਚੂਹੇਦਾਨੀ ਦੇ ਵਿੱਚ ਇੱਕ ਸੱਪ ਫਸਿਆ ਹੋਇਆ ਸੀ ਜੋ ਚੂਹੇ ਨੂੰ ਖਾਣ ਆਇਆ ਹੋਇਆ ਸੀ, ਪਰ ਉਹ ਆਪ ਉਸ ਚੂਹੇਦਾਨੀ ਦੇ ਵਿੱਚ ਫਸ ਗਿਆ ਸੀ ਅਤੇ ਉਸ ਸੱਪ ਨੇ ਸੇਠਾਣੀ ਜੀ ਨੂੰ ਡੰਗ ਮਾਰ ਦਿੱਤਾ। ਸੇਠਾਣੀ ਜੀ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ, ਹਾਏ ਖਾ ਗਿਆ, ਹਾਏ ਖਾ ਗਿਆ, ਹਾਏ ਖਾ ਗਿਆ। ਰੌਲਾ ਸੁਣ ਕੇ ਜਦੋਂ ਸੇਠ ਦੀਆਂ ਅੱਖਾਂ ਖੁੱਲੀਆਂ ਤਾਂ ਦੇਖਿਆ ਕਿ ਸੇਠਾਣੀ ਜੀ ਨੂੰ ਸੱਪ ਨੇ ਡੰਗ ਮਾਰ ਦਿੱਤਾ। ਸੇਠਾਣੀ ਜੀ ਨੂੰ ਫਟਾਫਟ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਡਾਕਟਰ ਨੇ ਕਿਹਾ ਸਭ ਕੁਝ ਠੀਕ ਹੋ ਜਾਊਗਾ, ਪਰ ਉਸ ਦਾ ਇੱਕ ਹੀ ਤਰੀਕਾ ਹੈ ਜਿਸ ਨਾਲ ਉਸ ਨੂੰ ਬਚਾਇਆ ਜਾ ਸਕਦਾ ਹੈ। ਇਹ ਜੋ ਸੱਪ ਸੀ ਨਾ, ਇਹ ਬਹੁਤ ਜ਼ਹਿਰੀਲਾ ਸੀ।
ਹੁਣ ਐਵੇਂ ਕਰੋ, ਤੁਸੀਂ ਇਹਨੂੰ ਨਾ ਤੋਤੇ ਦਾ ਸੂਪ ਪਿਆਓ, ਉਹੀ ਇਹਨੂੰ ਜਲਦੀ ਠੀਕ ਕਰ ਸਕਦਾ। ਸੇਠ ਜੀ ਸੋਚਣ ਲੱਗ ਗਏ ਕਿ ਹੁਣ ਤੋਤਾ ਇੰਨੀ ਛੇਤੀ ਕਿੱਥੋਂ ਲਿਜਾਇਆ ਜਾਏ। ਫਿਰ ਸੇਠ ਜੀ ਨੂੰ ਯਾਦ ਆਇਆ ਕਿ ਆਪਣੇ ਤੇ ਘਰ ਦੇ ਵਿੱਚ ਹੀ ਤੋਤਾ ਹੈ। ਤੋਤਾ ਉਹਨਾਂ ਨੂੰ ਬਹੁਤ ਪਸੰਦ ਸੀ, ਪਰ ਕੀ ਕਰੀਏ, ਹੁਣ ਕੋਈ ਹੋਰ ਇਲਾਜ ਵੀ ਨਹੀਂ ਸੀ। ਫਿਰ ਤੋਤੇ ਦਾ ਸੂਪ ਬਣਾਇਆ ਗਿਆ ਤੇ ਸੇਠਾਣੀ ਜੀ ਨੂੰ ਪੀਣ ਲਈ ਦਿੱਤਾ ਗਿਆ ਅਤੇ ਉਹ ਸੂਪ ਪੀ ਕੇ ਬਹੁਤ ਜਲਦੀ ਠੀਕ ਹੋ ਗਏ ਸੇਠਾਣੀ ਜੀ। ਚੂਹਾ ਇਹ ਸਭ ਦੇਖ ਰਿਹਾ ਸੀ। ਹੁਣ ਜਦੋਂ ਸੇਠਾਣੀ ਜੀ ਠੀਕ ਹੋ ਰਹੇ ਸਨ ਤਾਂ ਰਿਸ਼ਤੇਦਾਰ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਘਰ ਆਉਣ ਲੱਗ ਪਏ। ਹੁਣ ਸੇਠ ਜੀ ਅੱਗੇ ਨਵੀਂ ਆਫਤ ਆ ਗਈ ਕਿ ਹੁਣ ਰਿਸ਼ਤੇਦਾਰਾਂ ਨੂੰ ਕੀ ਖਵਾਇਆ ਜਾਏ ਜੋ ਹਾਲ ਚਾਲ ਪੁੱਛਣ ਦੇ ਲਈ ਆ ਰਹੇ ਨੇ। ਫਿਰ ਸੇਠ ਜੀ ਨੇ ਸੋਚਿਆ ਕਿ ਆ ਜੋ ਮੁਰਗਾ ਵਾ ਘਰ ਦੇ ਵਿੱਚ, ਕਿਉਂ ਨਾ ਇਹਨੂੰ ਹੀ ਤਿਆਰ ਕਰ ਲਿਆ ਜਾਏ। ਮੁਰਗੇ ਦੀ ਬਲੀ ਚੜਾ ਦਿੱਤੀ ਗਈ ਅਤੇ ਮੁਰਗਾ ਵਿਚਾਰਾ ਕੜਾਹੀ ਤੱਕ ਪਹੁੰਚ ਗਿਆ। ਥੋੜੇ ਦਿਨਾਂ ਬਾਅਦ ਜਦੋਂ ਸੇਠਾਣੀ ਜੀ ਪੂਰੀ ਤਰ੍ਹਾਂ ਤੰਦਰੁਸਤ ਹੋ ਗਈ ਤਾਂ ਸੇਠ ਜੀ ਨੇ ਇੱਕ ਵੱਡੀ ਪਾਰਟੀ ਕਰਨ ਬਾਰੇ ਸੋਚਿਆ ਅਤੇ ਇਸ ਵਾਰ ਹੁਣ ਰਿਸ਼ਤੇਦਾਰਾਂ ਦੇ ਲਈ ਬੱਕਰੇ ਦੀ ਵਾਰੀ ਸੀ। ਹੁਣ ਬੱਕਰੇ ਨੂੰ ਕੜਾਹੀ ਦੇ ਵਿੱਚ ਚਾੜ੍ਹ ਦਿੱਤਾ ਗਿਆ। ਚੂਹਾ ਜੋ ਸੀ ਇਹ ਸਭ ਦੇਖ ਰਿਹਾ ਸੀ ਅਤੇ ਸੋਚ ਰਿਹਾ ਸੀ, ਜੇ ਉਸ ਦਿਨ ਉਹਨਾਂ ਨੇ ਮੇਰੀ ਮਦਦ ਕੀਤੀ ਹੁੰਦੀ ਤਾਂ ਅੱਜ ਅਜਿਹੀ ਗੜਬੜ ਨਾ ਹੁੰਦੀ, ਅੱਜ ਉਹ ਇਸ ਹਾਲਾਤ ਦੇ ਵਿੱਚ ਨਾ ਹੁੰਦੇ। ਇਹ ਛੋਟੀ ਜਿਹੀ ਕਹਾਣੀ ਜੋ ਹੈ ਤੇ ਬੜੀ ਹਾਸੇ ਵਾਲੀ, ਪਰ ਸਾਨੂੰ ਸਿਖਾ ਬਹੁਤ ਕੁਝ ਗਈ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਇਕੱਠੇ ਰਹਾਂਗੇ, ਮਿਲ ਜੁਲ ਕੇ ਰਵਾਂਗੇ ਤਾਂ ਸਭ ਕੁਝ ਠੀਕ ਹੋ ਜਾਊਗਾ। ਅਗਰ ਕਿਸੇ ਇੱਕ ਤੇ ਦੁੱਖ ਆ ਜਾਵੇ ਤਾਂ ਉਸ ਦਾ ਸਾਥ ਦਿਓ, ਨਾ ਕਿ ਉਸ ਤੋਂ ਜਾਨ ਛੁਡਾ ਕੇ ਭੱਜੋ, ਕਿਉਂਕਿ ਪਤਾ ਨਹੀਂ ਪ੍ਰਮਾਤਮਾ ਨੇ ਸਾਡਾ ਨੰਬਰ ਕਦੋਂ ਲਾ ਦੇਣਾ। ਜਿੱਦਾਂ ਸਾਡਾ ਸਮਾਜ ਨਸ਼ੇ ਦੇ ਦਲਦਲ ਦੇ ਵਿੱਚ ਅੱਜ ਫਸ ਰਿਹਾ ਨਾ, ਅਸੀਂ ਸਭ ਕੁਝ ਜਾਣਦੇ ਹੋਏ ਵੀ ਚੁੱਪ ਕਰਕੇ ਬੈਠੇ ਹੋਏ ਹਾਂ। ਅਸੀਂ ਇਹ ਸੋਚਦੇ ਹਾਂ ਕਿ ਸਾਡੇ ਘਰ ਵਿੱਚ ਕਿਹੜਾ ਕੋਈ ਨਸ਼ਾ ਕਰ ਰਿਹਾ ਹੈ, ਸਾਡਾ ਪਰਿਵਾਰ ਤਾਂ ਨਸ਼ੇ ਤੋਂ ਬਚਿਆ ਹੋਇਆ ਹੈ, ਅਸੀਂ ਲੋਕਾਂ ਤੋਂ ਕੀ ਲੈਣਾ ਦੇਣਾ। ਪਰ ਯਾਦ ਰੱਖਣਾ ਦੋਸਤੋ, ਇਹ ਜੋ ਅੱਗ ਵਾ ਨਾ, ਕਦੀ ਨਾ ਕਦੀ ਤੁਹਾਡੇ ਘਰ ਦੇ ਵਿੱਚ ਵੀ ਜ਼ਰੂਰ ਆਊਗੀ। ਇਸ ਕਰਕੇ ਜਿੱਥੇ ਵੀ ਸਾਡੇ ਸਮਾਜ ਨੂੰ ਸਾਡੇ ਸਹਿਯੋਗ ਦੀ ਲੋੜ ਹੈ, ਉੱਥੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਚੱਲੋ। ਫਿਰ ਦੇਖਣਾ ਇਹ ਸਮਾਜ ਬਦਲਦੇ ਵੀ ਦੇਰ ਨਹੀਂ ਲੱਗਣੀ। ਬਸ ਲਾਸਟ ਵਿੱਚ ਇੰਨਾ ਹੀ ਕਹੂੰਗਾ ਕਿ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ ਤੇ ਹੱਸਦੇ ਵਸਦੇ ਰਹੋ ਦੋਸਤੋ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ। ਮਿਲਦੇ ਹਾਂ ਜਲਦੀ ਹੀ ਅਗਲੀ ਕਹਾਣੀ ਲੈ ਕੇ। ਧੰਨਵਾਦ।